ਕੈਨੇਡਾ ਚ ਵੀ ਸਵਾਲ ਕਿਸੇ ਨੇ ਸਿੰਘ ਸਾਹਿਬ ਨੂੰ ਕੀਤਾ ਸੀ ਕਹਿੰਦੇ ਜੀ ਹਰਮੰਦਰ ਸਾਹਿਬ ਚ ਗਾਉਣ ਵਾਲੀ ਕਿੰਨੇ ਲਈ ਸੀ ਕਹਿੰਦੇ ਮੱਛੇ ਰੰਗੜ ਨੇ ਕਹਿੰਦੇ ਤੁਸੀਂ ਕਿਹਨਾਂ ਚੋਂ ਆ ਕਹਿੰਦਾ ਅਸੀਂ ਸਿੱਖ ਹੁੰਨੇ ਸਿੰਗਾ ਚ ਕਹਿੰਦੇ ਉਹਦਾ ਸਿਰ ਕਿੰਨੇ ਵੱਡੇ ਆ ਸੀਕਰ ਕਹਿੰਦੇ ਸੁਖਾ ਸਿੰਘ ਮਹਤਾਬ ਸਿੰਘ ਨੇ ਕਹਿੰਦੇ ਤੁਸੀਂ ਕਿਹਨਾਂ ਚੋਂ ਮੱਛੇ ਕਿਹਾਂ ਚੋਂ ਕਿ ਸੁਖਾ ਸਿੰਘ ਮਹਤਾਬ ਕਹਿੰਦਾ ਅਸੀਂ ਸੁਖਾ ਸਿੰਘ ਮਹਤਾਬ ਸਿੰਘ ਚੋਂ ਕਹਿੰਦਾ ਨਹੀਂ ਨਹੀਂ ਤੁਸੀਂ ਉਹਨਾਂ ਚੋਂ ਨਹੀਂ ਆ ਜੋ ਮਰਜੀ ਗੁੱਸਾ ਕਰਿਓ ਕਹਿੰਦੇ ਕਿਉਂ ਕਹਿੰਦੇ ਮੈਂ ਹੁਸ਼ਿਆਰਪੁਰ ਦੇ ਲਾਗੇ ਪਿੰਡ ਐ ਤੇ ਉੱਥੇ ਸਾਡੇ ਰਿਸ਼ਤੇਦਾਰ ਮੈਂ ਵਿਆਹ ਗਿਆ ਕੈਨੇਡਾ ਚ ਬੰਦਾ ਹੋ ਕਹਿੰਦਾ ਉੱਥੇ ਜਾ ਕੇ ਮੈਂ ਵੇਖਿਆ ਜਦੋਂ ਪੈਲਸ ਵਿੱਚ ਮੈਂ ਤਾਂ ਕੰਨਾਂ ਤੇ ਹੱਥ ਰੱਖ ਕੇ ਅੱਖਾਂ ਤੇ ਹੱਥ ਰੇਕੀ ਨਿਕਲਿਆ ਉਹ ਆ ਸਿੱਖਾਂ ਦਾ ਵਿਆਹ ਮਸੇ ਰੰਗੜ ਨੇ ਗਾਉਣ ਵਾਲੀ ਸ਼ੁਰੂ ਕੀਤੀ ਨੱਚਣ ਵਾਲੀ ਬੀਬੀ ਔਰ ਜਦੋਂ ਉਹ ਵੇਂਦਾ ਸੀ ਨਾ ਉਸ ਵੇਲੇ ਉਹਦੀ ਮਾਂ ਚਾਚੀ ਨਾਨੀ ਦਾਦੀ ਭੂਆ ਕੋਈ ਵੀ ਲਾਗੇ ਨਹੀਂ ਸੀ ਕਹਿੰਦਾ ਉਹ ਸਿੱਖੋ ਜਾਗੋ ਅੱਜ ਨਾ ਜਾਗੇ ਤੇ ਬੜੀ ਧੀਰ ਹੋ ਜਾਣੀ ਹੈ ਕਹਿੰਦੇ ਮੈਂ ਪੈਲਸ 'ਚ ਗਿਆ ਮੈਨੂੰ ਕਹਿੰਦੇ ਆਜੋ ਸਿੰਘ ਸਾਹਿਬ ਚਟ ਰੌਣਕ ਮੇਲਾ ਵਖੀਏ ਕਹਿੰਦੇ ਮੈਂ ਅਗਲੀਆਂ ਕੁਰਸੀਆਂ ਤੇ ਬਹਿ ਗਿਆ ਵੀ ਸ਼ਾਂਤ ਗਤਕੇ ਵਾਲੇ ਬੱਚੇ ਆਉਣੇ ਜਾਂ ਕੋਈ ਢਾਡੀ ਸਿੰਘ ਲੱਗਣਗੇ ਕਹਿੰਦੇ ਤੌਬਾ ਜਦੋਂ ਪ੍ਰੋਗਰਾਮ ਸ਼ੁਰੂ ਹੋਇਆ ਮੈਂ ਕੁਰਸੀ ਸੁੱਟ ਕੇ ਭਜਾ ਕੋਈ ਸਿੱਖੋ ਅਸੀਂ ਸਿਰ ਢੱਕਣ ਵਾਲੇ ਸੀ ਸਿਰ ਤੋਂ ਕਪੜਾ ਲਾਉਣ ਵਾਲਿਆਂ ਚ ਨਹੀਂ ਸੀ